ਆ ਦੇਖ ਰਹੇ ਹੋ ਮੌਤ ਦਾ ਸੱਦਾ ਛੜਕ ਦੇ ਵਿਚਾਲੇ ਜਿਹੜਾ ਟਰੱਲ ਹੈਗਾ ਖੜਾ ਹੈਗਾ ਇੱਥੇ ਕੋਈ ਰੋਕ ਨਹੀਂ ਕੋਈ ਟੋਕਣੀ ਆ ਸਾਹਮਣੇ ਜਿਹੜਾ ਹੈਗਾਗਾ ਕੋੜਾ ਹੈਗਾ ਆ ਸਾਹਮਣੇ ਜਿਹੜਾ ਧਰਮ ਕੰਡਾਗਾ ਤੁਹਾਨੂੰ ਦਿਖਾ ਦਿੰਨੇ ਆ ਜਿਹੜਾ ਮਾਨਸਾ ਦੀ ਮੇਨ ਛੜਕ ਦੇ ਉੱਪਰ ਆ ਇੱਥੇ ਦੀਵਾਲੀ ਦਾ ਤਿਹਾਰ ਅੱਜ ਵਿਚਾਲੇ ਜਮਾ ਟਰੱਡੇ ਲਾਇਆ ਹੋਇਆ ਛੜਕ ਦੇ ਵਿਚਾਲੇ ਕਿਸੇ ਦਾ ਡਰ ਨਹੀਂ ਕਿਸੇ ਦਾ ਡੁੱਕਰ ਨਹੀਂ ਕਿਸੇ ਪ੍ਰਸ਼ਾਸਨ ਦਾ ਡਰ ਨਹੀਂ ਗੱਡੀਆਂ ਆ ਰਹੀਆਂ ਨੇ ਇੱਥੇ ਤੁਹਾਨੂੰ ਦਿਖਾਉਣੇ ਆ ਪੂਰੀ ਜਿਹੜੀ ਕਿ ਟਰਾਲਾ ਕੋਈ ਖਰਾਬ ਨਹੀਂ ਇਹ ਤੁਹਾਨੂੰ ਦੱਸ ਦਿਆਂ ਕਿ ਟਰਾਲਾ ਕਿਉਂ ਇੱਥੇ ਖੜਾ ਕੀਤਾ ਹੋਇਆ ਆ ਤੁਸੀਂ ਵੇਖਦੇ ਹੋ ਸੜਕ ਦੇ ਵਿਚਾਲੇ ਜਿਹੜਾ ਘੋੜਾ ਹੈਗਾ ਤੇ ਅੰਦਰ ਜਿਹੜਾ ਉਹ ਲੋਕ ਲੱਗਿਆ ਹੋਇਆ ਹੈਗਾ ਗੇਟ ਨੂੰ ਅੰਦਰ ਜਿਹੜੇ ਸੌਹਕਾਰ ਨੇ ਉਹ ਮੌਜੂਦ ਨੇ ਤੁਸੀਂ ਇਹ ਦੇਖੋ ਲਵਾਈ ਦੇਖੋ ਪਹਿਲਾਂ ਇਸ ਘੋੜੇ ਦੀ ਫਿਰ ਜਿਹੜੇ ਇਹ ਜਿਹੇ ਹਾਦਸੇ ਵਾਪਰਦੇ ਆ ਫਿਰ ਜਿਹੜਾ ਕਿ ਕਹਿੰਦੇ ਆ ਕਿ ਘਟੀ ਸੀ ਜੀ ਇਸ ਤਰ੍ਹਾਂ ਸੀ ਆ ਦੇਖੋ ਜਿਹੜਾ ਸਾਰੇ ਆਮ ਜਿਹੜਾ ਇੱਕ ਨਜਾਇਜ਼ ਆਪਾਂ ਕਹ ਲਈਏ ਕਿ ਪੁਲਿਸ ਪ੍ਰਸ਼ਾਸਨ ਹੁਣ ਮਾਨਸਾ ਦਾ ਕਿੱਥੇ ਆ ਕਿੱਥੇ ਸੁੱਤਾ ਪਿਆ ਕਿਹੜੀ ਕੁੰਬ ਕਰਨ ਦੀ ਨੀਂਦ ਦੇ ਵਿੱਚ ਸੁੱਤਾ ਪਿਆ ਤੁਹਾਨੂੰ ਇਸ ਟਰਾਲੇ ਦਾ ਜਿਹੜਾ ਘੋੜੇ ਦਾ ਨੰਬਰ ਵੀ ਦਿਖਾਉਣੇ ਆ ਆ ਤੁਸੀਂ ਵੇਖਦੇ ਹੋ ਸੜਕ ਦੇ ਵਿਚਾਲੇ ਆ ਜਿਵੇਂ ਬਿਲਕੁਲ ਸੜਕ ਦੇ ਵਿਚਾਲੇ ਆ ਮਸਾ ਲੰਘਣ ਨੂੰ ਜਗਾ ਕੀ ਦੀਵਾਲੀ ਦਾ ਤਿਹਾਰ ਆ ਤੇ ਦੂਸਰੇ ਪਾਸੇ ਜਿਹੜਾ ਇਹ ਟਰਾਲੇ ਦਾ ਨੰਬਰ ਆ ਆ ਤੁਸੀਂ ਦੇਖ ਰਹੇ ਹੋ ਟਰਾਲੇ ਦਾ ਨੰਬਰ ਵੀ ਦਿਖਾ ਦਿੰਨੇ ਆ ਪਰ ਫੌਟਬੱਲਾਂ ਜਿਹੜੇ ਇਹਦੇ ਕਾਰਵਾਈ ਮੈਨੂੰ ਨਹੀਂ ਲੱਗਦਾ ਕਿ ਕੋਈ ਕਾਰਵਾਈ ਕਰਨਗੇ ਕਿਉਂਕਿ ਜਿਹੜਾ ਇਹ ਸਰੇ ਆਮ ਇੱਕ ਜਿਹੜਾ ਨਜਾਇਜ਼ ਕਹਿਦੀ ਆਪਾਂ ਕਿ ਇੱਕ ਹੁਣ ਜਿਹੜਾ ਗੇਟ ਖੋਲਿਆ ਗਿਆ ਜਿਹੜਾ ਇਹ ਸਰੇ ਆਮ ਜਿਹੜਾ ਕਿ ਧੱਜੀਆਂ ਡੜਾਈਆਂ ਜਾ ਰਹੀਆਂ ਨੇ ਜਿਹੜੀਆਂ ਪ੍ਰਸ਼ਾਸਨ ਕੁੰਭ ਕਰਨੀ ਦੀ ਨੀਂਦ ਦੇ ਵਿੱਚ ਸੁੱਤਾ ਪਿਆਗਾ ਇਹ ਕਦੋਂ ਜਾਗਣਗੇ ਕਦੋਂ ਇਹ ਇਹਦੇ ਤੇ ਕਿਹੜੇ ਐਕਸੀਡੈਂਟ ਨੇ ਜਿਹੜੇ ਇਹ ਲਗਾਤਾਰ ਐਕਸੀਡੈਂਟਾਂ ਦਾ ਕਾਰਨ ਇਹੀ ਆ ਇਹੀ ਟਰਾਲੇ ਘੋੜੇ ਆ ਜਿਹੜੇ ਆਪਾਂ ਦੇਖਦੇ ਆ ਹਜ਼ਾਰਾਂ ਦੀ ਤਦਾਦ ਦੇ ਵਿੱਚ ਹੁਣ ਪਰੇ ਕੀਤਾ ਜਦੋਂ ਪਤਾ ਲੱਗਿਆ ਕਿ ਪੱਤਰਕਾਰ ਆ ਗਏ ਹੁਣ ਪਰੇ ਕੀਤਾ ਹੁਣ ਗਿਆ ਦੇਖੋ ਸਰਿਆਂ ਮ ਕਾਨੂੰਨ ਦੀਆਂ ਧੱਜੀਆਂ ਹੜਾਈਆਂ ਹੋਈਆਂ ਨੇ ਇਹਨਾਂ ਨੂੰ ਕੋਈ ਸ਼ਰਮ ਨਹੀਂ ਕੋਈ ਸ਼ੰਗ ਨਹੀਂ ਜਿਹੜਾ ਇੱਥੇ ਆ ਧਰਮਕੰਡਾਗਾ ਧਰਮਕੰਡਾ ਨਰਿੰਦਰ ਧਰਮਕੰਡਾ ਬਾਲਾਈ ਦਾ ਹੁਣ ਜਿਹੜੇ ਟਰਾਲਾ ਅੰਦਰ ਵੜਿਆ ਇਹ ਹਾਲ ਆ ਇਸ ਕਰਕੇ ਪੰਜਾਬ ਆ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਨੇਤ ਅਕਸੀਡੈਂਟ ਹੁੰਦੇ ਆ ਇਹਨਾਂ ਟਰਾਲਿਆਂ ਦੇ ਕਾਰ ਇਹਨਾਂ ਬੱਸਾਂ ਦੇ ਕਾਰਨ ਜਿਹੜੇ ਕਿ ਸਰੇ ਆਮ ਆਵਾਜਾਈਆ ਜਿਹੜੀ ਸੜਕ ਤੇ ਖੜੀ ਰਹਿੰਦੀ ਆ ਪਰ ਇੱਥੇ ਦੁੱਖ ਦੀ ਗੱਲ ਇਹ ਆ ਕਿ ਪੁਲਿਸ ਜਿਹੜੇ ਕਿ ਥਾਂ ਥਾਂ ਤੇ ਫਿਰਦੀ ਆ ਚਲਾਨ ਕੱਟਉਣ ਤਾਂ ਮਿੰਟਾਂ ਦੇ ਵਿੱਚ ਆ ਜਾਂਦੇ ਆ ਪਰ ਇਹਨਾਂ ਦੇ ਚਲਾਨ ਇਹਨਾਂ ਦੇ ਉੱਤੇ ਕਾਰਵਾਈ ਕਦੋਂ ਹੋਊਗੀ ਪਰ ਇਹ ਦੇਖਦੇ ਆ ਕਿ ਹੁਣ ਜਿਹੜਾ ਕਿ ਨਰਿੰਦਰ ਧਰਮਕੰਡਾ ਇਹਦੇ ਵਿੱਚ ਜਿਹੜਾ ਟਰਾਲੇ ਦਾ ਨੰਬਰ ਤੁਹਾਨੂੰ ਦਿਖਾਇਆ ਜਿਹੜਾ ਬੜਿਆ ਹੋਇਆਗਾ ਉਹ ਦੇਖਦੇ ਆ ਕਿ ਪੁਲਿਸ ਇਹ ਹਰਕਤ ਵਿੱਚ ਆਉਂਦੀ ਆ ਜਾਂ ਫਿਰ ਇਹ ਕਾਰਵਾਈ ਹਾਵਲ ਦੇ ਵਿੱਚ ਲਿਆਉਂਦੀ ਆ ਤੇ ਫਿਰ ਜਾਂ ਫਿਰ ਇਸ ਤਰ੍ਹਾਂ ਐਕਸੀਡੈਂਟ ਹੁੰਦੇ ਰਹਿਣਗੇ ਆ ਸਾਡੇ ਨਾਲ ਇੱਕ ਮੌਜੂਦ ਨੇ ਮਾਲਕਾ ਸ਼ਾਇਦ ਬਾਬੂ ਜੀ ਜੇ ਟਰਾਲਾ ਸੀ ਜੀ ਸੜਿਆਂ ਸੜਕ ਤੇ ਖੜਾ ਤੇ ਤੁਹਾਡੇ ਕੋਈ ਮੰਨ ਲਓ ਅੰਦਰ ਤੁਸੀਂ ਅੰਦਰ ਬੜੇ ਬੈਠੇ ਹੋ ਤੇ ਟਰਾਲਾ ਕਿਤੇ ਨਹੀਂ ਕੋਡਾ ਜਿਹੜਾ ਹਾਂ ਜੀ ਗੱਲ ਕੋਈ ਨਹੀਂ ਮੈਂ ਪ੍ਰੈਸ ਰਿਪੋਰਟਰ ਆ ਮੱਖਣ ਸਿੰਘ ਉੱਬਾ ਗੱਲ ਇਹ ਆ ਟਰਾਲਾ ਸਰੇਆ ਚ ਛੜਕ ਦੇ ਵਿਚਾਲੇ ਖੜਾ ਰਿਹਾ ਅੱਛਾ ਹੁਣ ਤੁਹਾਨੂੰ ਪਤਾ ਹੀ ਹੱਸਾ ਕਿ ਤੁਸੀਂ ਅੰਦਰ ਸੀ ਤੁਸੀਂ ਦੇਖ ਰਹੇ ਹੋ ਜੀ ਇਹ ਗੱਡੀਆਂ ਦਾ ਇਹਨਾਂ ਦੇ ਕੇਜੀਸੀ ਵਾਲਿਆਂ ਦੀ ਉਹ ਖੜਾਉਣ ਆਇਆ ਦਿਵਾਲੀ ਤੇ ਮੈਂ ਤਾਂ ਹੁਣ ਗੇਟ ਖੋਲ੍ਹਿਆ ਅੰਦਰ ਮੈਨੂੰ ਬੁਖਾਰ ਨਹੀਂ ਧਰਮਕੰਡਾ ਥੋਟਾ ਢਾਗਾ ਗੱਡੀ ਦਾ ਦੁਕਾਨ ਤੇ ਨਰਿੰਦਰ ਧਰਮਕੰਡਾ ਦਾ ਢਾਗਾ ਮੈਨੂੰ ਤਾਂ ਬੁਖਾਰ ਚੜਿਆ ਸੀ ਉਹਨਾਂ ਨੇ ਬਾੜਖ ਮੁੰਛੀ ਦੀ ਬਾੜਖ ਲਵਾਇਆ ਅੰਤਿਲ ਦੀ ਬਾਹਰ ਕੋਲ ਦੇੰਦਾ ਤੇ ਗੱਡੀ ਅੰਦਰ ਲਾਉਣੀ ਆ ਤੇ 15 ਹੈ ਤੇ ਗੱਲ ਮਾੜੀ ਆ ਨੇ ਦੇਖੋ ਸੜਕ ਦੇ ਵਿਚਾਲੇ ਕਿੰਨਾ ਟਾਈਮ ਸੰਨੂ ਵੀ ਹੋ ਗਿਆ ਵੀਡੀਓ ਬਣਾਉਂਦਿਆਂ ਨੂੰ ਨਹੀਂ ਸੋਡੇ ਦਾ ਅਰਥ ਹੁੰਦਾ ਦੇਖੋ ਇਹ ਮੰਨ ਲਓ ਫਿਰ ਉਹਨਾਂ ਨੂੰ ਸ਼ੈੜ ਤੇ ਖੜਾ ਕੇ ਪਹਿਲਾਂ ਉਹ ਕਰਨਾ ਚਾਹੀਦਾ ਸੀ ਨਾ ਲੰਮੀਆਂ ਨਾਲ ਚੱਲ ਚੱਲੀ ਬੜਦੀਆਂ ਐਂਸਲੋਟੇ ਸਿੱਧੀ ਕਰਕੇ ਵੱਢਦੀ ਸੀ ਨਹੀਂ ਦੇਖੋ ਤਾਂ ਨਹੀਂ ਹਾਂ ਨਹੀਂ ਨਹੀਂ ਇਹ ਸੜਕ ਸਾਈਡ ਤੇ ਖੜਾਉਂਦੇ ਨੇ ਨਾ ਅੰਦਰ ਆ ਕੇ ਦੇਖ ਲੈ ਵੀ ਅੰਦਰ ਬਹੁਤ ਬੜਦੀ ਨਹੀਂ ਆ ਮੈਂ ਦੇਖ ਲੈ ਕੋਈ ਗੱਲ ਨਹੀਂ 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 ਧੰਨਵਾਦ ਜੀ ਇਹ ਬਾਪੂ ਜੀ ਦਾ ਕਹਿਣਾਗਾ ਕਿ ਜਿਹੜੀਆਂ ਗੱਡੀਆਂ ਨੇ ਕੇਸੀ ਡੀਟੀਸੀ ਆਦਿ ਦੀਆਂ ਗੱਡੀਆਂ ਨੇ ਜਿਹੜੀਆਂ ਕਿ ਇੱਥੇ ਜਿਹੜਾ ਕੰਡਾ ਹੈ ਇਹਦੇ ਵਿੱਚ ਖੜਾਉਣ ਦੇ ਲਈ ਜਿਹੜਾ ਅੰਦਰ ਬਾੜ ਦੇ ਸੀ ਪਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਕਦੋਂ ਤੱਕ ਪ੍ਰਸ਼ਾਸਨ ਇਹਨਾਂ ਦੀਆਂ ਕੁੰਭ ਕਰਨ ਦੀ ਨਿੰਦਾ ਨੇ ਜਿਹੜੀਆਂ ਇਹ ਕਦੋਂ ਜਾਗਣਗੇ